ਕੁਲਵੰਤ, ਕਿੰਨੇ ਕੁ ਮਹੀਨੇ ਇਲਾਜ ਚੱਲਿਆ?
ਚਾਰ ਮਹੀਨੇ ਚੱਲੇ ਪਏ।
ਚਾਰ ਮਹੀਨੇ।
ਚਾਰ ਮਹੀਨੇ।
ਚਾਰ ਮਹੀਨੇ ਇਲਾਜ ਲਗਾਤਾਰ?
ਹਾਂਜੀ।
ਘਰ ਕਿੰਨਾ ਚਿਰ ਆਉਂਦਾ ਰਿਹਾ?
ਪਰ ਇਹ ਕਿਹੜੀ ਤਰੀਕ ਨੂੰ ਗਏ ਸੀ ਗੁਰਪ੍ਰੀਤ ਆਪਾਂ? ਇਹ ਗੁਰਪ੍ਰੀਤ।
ਨਹੀਂ, ਅੰਦਾ- ਅੰਦਾਜ਼ਾ ਮਤਲਬ ਵੀ ਇੰਨਾ ਚਿਰ ਆਪਣੇ ਘਰੇ ਪੱਟੀ ਲਾਉਣ ਆਉਂਦਾ ਰਿਹਾ। ਜਿਹੜੀਆਂ ਉਂਗਲਾਂ ਇੱਥੇ ਕੱਟੀਆਂ, ਘਰੇ ਆਪਣੇ?
ਘਰੇ ਜੀ, ਘਰੇ।
ਸੋਲਾਂ।
ਇੱਥੇ ਕੱਟੀਆਂ।
ਸਤਾਰਾਂ, ਅਠਾਰਾਂ ਨੂੰ ਗਏ ਆਪਾਂ।
ਹੂੰ।
ਅਠਾਰਾਂ।
ਅਠਾਰਾਂ ਜਨਵਰੀ।
ਅਠਾਰਾਂ।
ਹੂੰ। ਤੇ ਨਹੀਂ ਤੇ ਫਿਰ-
ਅਠਾਰਾਂ ਜਨਵਰੀ ਤੋਂ ਸਟਾਰਟ ਹੋਇਆ ਤੇ ਜਵਾਬ ਆਪਾਂ ਕਿੱਦੇ ਦਿੱਤਾ?
ਉਹ ਜਨਮ।
ਅਠਾਰਾਂ ਜਨਵਰੀ ਤੋਂ ਸਟਾਰਟ ਹੋਇਆ ਤੇ ਜਵਾਬ ਆਪਾਂ ਦਿੱਤਾ ਹੈਗਾ ਜਨਵਰੀ, ਫਰਵਰੀ, ਮਾਰਚ ਤੇ ਮਾਰਚ ਦੀ ਆਪਾਂ ਲਾਸਟ ਨੂੰ ਜਵਾਬ ਦਿੱਤਾ ਤੇ ਅਪ੍ਰੈਲ ਦੇ ਪੰਜ ਤਰੀਕ ਨੂੰ ਤਾਂ ਆਪਾਂ ਉੱਥੇ ਲੈ ਗਏ ਆ।
ਨਹੀਂ, ਉਹ ਵੀ ਜਵਾਬ ਤੁਸਾਂ ਦਿੱਤਾ?
ਹਾਂਜੀ।
ਤੁਸੀਂ ਕੀ ਕਿਹਾ?
ਅਸੀਂ ਉਹੀ ਮੈਂ ਕਿਹਾ ਵੀ ਬਈ ਯਾਰ ਵੀ ਸਾਡੇ ਗੁੰਜਾਇਸ਼ ਨਹੀਂ ਹੈਗੀ ਹਨਾ, ਵੀ ਪੰਜ ਸੌ ਰੁਪਏ ਪੱਟੀ ਦਾ ਲੈਂਦਾ ਸੀ ਹਨਾ, ਸਾਡੇ ਗੁੰਜਾਇਸ਼ ਨਹੀਂ ਹੈਗੀ, ਅਸੀਂ ਵੀ ਆਪਦਾ ਕਿਸੇ ਸੰਸਥਾ ਨਾਲ ਜੁੜੇ ਆ ਤੇ ਹੁਣ
ਅਸੀਂ ਇਲਾਜ ਕਰਾ ਲਾਂਗੇ।
ਬਹਾਨਾ ਤਾਂ ਬਣਾਉਣਾ ਹੀ ਕਿਤੇ ਖੜਾ।
ਉਹਨੇ ਕਿਤੇ ਹੋਰ ਵਿਖਾਉਣੇ ਤੇ ਨਾਲੇ ਵਧੀਆ ਬਹੁਤ ਪਿਆ ਵਧਾਉਣ।
ਨਾਮ ਬਣਾਉਣ ਤੋਂ ਬਾਅਦ ਵੀ ਅਸੀਂ ਸੱਦਿਆ ਸੀ ਉਹਨੂੰ।
ਅੱਛਾ, ਤੁਸੀਂ ਸਿਵਲ ਹਸਪਤਾਲ ਗਏ, ਉੱਥੋਂ ਡਾਕਟਰਾਂ ਨੇ ਜਵਾਬ ਦਿੱਤਾ ਵੀ ਤੁਸੀਂ ਫਰੀਦਕੋਟ ਲੈ ਜਾਓ।
ਹਾਂਜੀ।
ਅੱਛਾ, ਫਰੀਦਕੋਟ ਵਾਲਿਆਂ ਕਿਹਾ ਵੀ ਇਹ ਲੱਤ ਵੱਢਣ ਤੋਂ ਸਿਵਾ ਕੋਈ ਹੋਰ ਚਾਰਾ ਹੀ ਹੈ ਨਹੀਂ।
ਫਰੀਦਕੋਟ ਵਾਲਿਆਂ ਨੇ ਤੇ ਇਹ ਕਿਹਾ, ਕਹਿੰਦੇ ਵੀ ਤੁਸੀਂ ਕਾਫੀ ਦੇਰੀ ਕਰਤੀ ਆ, ਤੁਹਾਨੂੰ ਬੜਾ ਪਹਿਲਾਂ ਆਉਣਾ ਚਾਹੀਦਾ ਸੀ, ਕਾਫੀ ਲੇਟ ਹੋ ਗਏ ਆ ਤੁਸੀਂ, ਵੀ ਹਾਲਤ ਬਾਹਲੀ ਖਰਾਬ ਹੋ ਗਈ ਹੈ ਤੁਹਾਡੀ। ਉਹਨਾਂ ਨੇ ਬਕਾਇਦਾ ਪੁੱਛਿਆ ਵੀ ਕਿੱਥੋਂ ਕਰਵਾਉਂਦੇ ਰਹੇ ਆ ਤੇ ਕਹਿੰਦੇ ਕਾਫੀ ਦੇਰੀ ਕਰਤੀ, ਕਹਿੰਦੇ ਤੁਸੀਂ ਵੀ ਇਹ ਕੱਟ ਮ- ਲੱਤ ਕੱਟਣ ਤੋਂ ਬਿਨਾਂ ਹੋਰ ਕੋਈ ਹੱਲ ਨਹੀਂ।
ਹੂੰ। ਹੱਲ ਨਹੀਂ।
ਰਿਪੋਰਟਾਂ।